ਆਜਾ ਮੇਰੇ ਨਾਲ ਮੇਰੀ ਗੱਡੀ 'ਚ ਆ ਜਾ ਆਪਾਂ ਹਲਕੇ ਦੇ ਵਿੱਚ ਰੋਹ ਚੱਲਿਆ ਕਰਾਂਗੇ ਲੋਕਾਂ ਦੇ ਕੰਮ ਕਰਾਵਾਂਗੇ ਤੂੰ ਆਪੇ ਹਾਜ਼ਰ ਹੋ ਮੈਂ ਆਪੇ ਲੋਕਾਂ ਨੂੰ ਦੇਖਾਂਗਾ ਗਵਨਕਰਾਂ ਨਾਮ ਲੋਕ ਲੈ ਲੈਣਗੇ ਅਗਲਾ ਸਾਲ ਵੀ ਪਿਆ ਅਜੇ ਅਗਲਾ ਸਾਲ ਆਊ ਉਹ ਦੂ ਅਗਲਾ ਸਾਲ ਆਊਗਾ ਇੱਕ ਹੁੰਦੀ ਰਹਿੰਦੀ ਸਾਲ ਤਾਂ ਚੱਲਦੇ ਰਹਿੰਦੇ ਨੇ ਸੋ ਇਹ ਗੱਲ ਕਹਿਣ ਨੂੰ ਇਹ ਗੱਲ ਸਮਝਾਉਣ ਵਾਸਤੇ ਮੈਂ ਉਹਨੂੰ ਕਹਿਣਾ ਕਿ ਭਾਈ ਤੂੰ ਆ ਜਾ ਸੁਪਾਲ ਦੇ ਨੂੰ ਤੇਰੇ ਭਰਾ ਨੂੰ ਨਾਲ ਲਿਆ ਆਪਾਂ ਬੈਠ ਕੇ ਗੱਲ ਕਰਦੇ ਆਂ ਆ ਗੱਲ ਮੈਂ ਉਹਦੇ ਨਾਲ ਬੈਠ ਕੇ ਜਿਹੜੀ ਕੀਤੀ ਹੁਣ ਬੋਲਣ ਨੂੰ ਤਾਂ ਮੈਂ ਉਦੋਂ ਦੀ ਜਿੰਨਾ ਵਾਦੀ ਬੋਲੀ ਜਾਂਦੀ ਪਰ ਹੁਣ ਉਹ ਹਸਪਤਾਲ ਦੇ ਵਿੱਚ ਪਿਆ ਸੀਗਾ ਹੁਣ ਰੱਬ ਜਾਣਦਾ ਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਾਨੀਗੜ੍ਹ ਵਾਲੇ ਕਿ ਉਹ ਸਿਹਤ ਜਾਬ ਨੇ ਪਰਿਵਾਰ ਹੁਣ ਉਹਨਾਂ ਨੂੰ ਅੰਮ੍ਰਿਤ ਹਸਪਤਾਲ ਦੇ ਵਿੱਚ ਲਈ ਬੈਠਾ ਹੈ ਹੁਣ ਮੰਨ ਕਰੇ ਕੱਲ੍ਹ ਆਈ ਜਾਂਦਾ ਜੇ ਅਸੀਂ ਤਾਂ ਫੋਰਟਿਸ ਦੇ ਵਿੱਚ ਲੈ ਕੇ ਚੱਲੇ ਆ ਮੈਂ ਤਾਂ ਕਹਿੰਨੀ ਆ ਉਹਨਾਂ ਦੀ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ ਉਹ ਵੀ ਪ੍ਰਸ਼ਾਸਨ ਅੰਦਰ ਉਹ ਦੀ ਜਾਂਚ ਕਰੇ ਕਿ ਉਸਰ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ ਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਛੜ ਕੇ ਅਜੇ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ ਡਰਾਬੇ ਦੇ ਰਿਹਾ ਦੇਖੋ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਪਾਪ ਹੈ ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਮੇਰੇ ਆ ਪੈਸੇ ਠਕਰਾਤੇ ਜੀ ਤੇ ਦੂਜੇ ਤੋਂ ਵੱੱਦ ਲੈ ਲੇ ਅਹੀ ਕਹੂਗਾ ਬੰਦਾ ਅਹੀ ਕਹੂਗਾ ਮੇਰੇ ਠਕਰਾਤੇ ਜੀ ਦੂਜੇ ਤੋਂ ਵੱੱਦ ਲੈ ਲਵੇ ਮੈਂ ਕਹਿੰਦੀ ਆ ਮੈਂ ਕਹਿੰਦੀ ਆ ਮੇਰਾ ਦੇਖੋ ਮੈਂ ਮੇਰੇ ਪੜਨਾ ਬੈਠਿਆਂ ਨੇ ਇੱਕ ਔਰਤ ਦੇ ਲਈ ਸਭ ਤੋਂ ਮੈ ਮੈਨੂੰ ਕਿਸੇ ਨੂੰ ਸੁਆਈਆਂ ਦੇਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਮੈਂ ਮੀਡੀਆ ਦੇ ਵਿੱਚ ਗੱਲ ਕਰਾਂ ਆ ਤੁਹਾਡੇ ਲਈ ਕਿਉਂਕਿ ਇੱਕ ਔਰਤ ਦੇ ਲਈ ਸਭ ਤੋਂ ਕੀਮਤੀ ਉਹਦੀ ਔਲਾਦ ਹੁੰਦੀ ਹੈ ਹੁੰਦੀ ਹੈ ਨਾ ਤੇ ਉਹ ਔਲਾਦ ਵੀ ਐਸੀ ਜ ਜਦੋਂ ਮੇ ਤੋਂ ਮੇਰਾ ਭਰਾ ਗੁਜ਼ਰ ਗਿਆ ਸੀਗਾ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਬਾ ਸੋਨਾ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਘਾਟ ਸੀ ਉਹ ਪਈ ਰਹੀ ਹੈ ਤੇ ਅੱਜ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲਪੋਇਆ ਮੇਰੇ ਤੋਂ ਮਾਲ ਇਹ ਅਜੇ ਮੇਰੇ ਗਵਾਹ ਹੈਗੇ ਪਰਵਾਰਕ ਕੋਈ ਨਹੀਂ ਹੋ ਨਾ ਨਾ ਨਹੀਂ ਨਹੀਂ ਕਰਨਾ ਮੈਡਮ ਵੀ ਅਸੀਂ ਚੋਰਾ ਨੂੰ ਸਪਾਈ ਨਹੀਂ ਦੇਣੀ ਹੈਗੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਹਣਾ ਖਾਣਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਪਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਕਾਮ ਕਰਾਣ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ ਅਸੀਂ ਪਰਿਵਾਰਾਂ ਦੇ ਵਿੱਚ ਉੱਟ ਕੇ ਆਏ ਆ ਭਾਜੀ ਬੈਠੋ ਮੀਨ ਬੰਦ ਹੋ ਜਾਵੇ ਆ ਰਹੀ ਆਵਾਜ਼ ਹੈ ਹਲੋ ਉਹਨਾਂ ਪਰਿਵਾਰਾਂ ਦੇ ਅਸੀਂ ਲੀਡਰ ਨਹੀਂ ਆਏਗੇ ਤੇ ਮੈਨੂੰ ਮੈਨੂੰ ਜਦੋਂ 24 ਤਰੀਕ ਦਾ 24 ਤਰੀਕ ਦਾ ਇਹ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ ਮੈਂ ਉਸ ਦਿਨ ਵੀ ਕਾਰਵਾਈ ਕਰਨ ਨੂੰ ਕਿਹਾ ਮੈਂ ਅੱਜ ਵੀ ਕਾਰਵਾਈ ਕਰਨ ਨੂੰ ਕਹਿਣੀ ਆ ਮੈਂ 27 ਤਰੀਕ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ ਔਰ ਜੇ ਕਾਰਵਾਈ ਨਹੀਂ ਹੋਈ ਦਾ ਉਹਦਾ ਜਿਹੜਾ ਜ਼ਿੰਮੇਵਾਰਾ ਪ੍ਰਸ਼ਾਸਨ ਹੈ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਸੋ ਇਹ ਜਿਹੜਾ ਹੈਗਾ ਕਿ ਇੱਕ ਆਮ ਘਰ ਦੇ ਧੀਆਂ ਪੁੱਤਾਂ ਦੇ ਇਲਜ਼ਾਮ ਲਾਉਂਦੇ ਪਰ ਮੈਨੂੰ ਬਹੁਤ ਨੇ ਸਲਾਹ ਦਿੱਤੀ ਮੈਂ ਜਦੋਂ ਮੈਨੂੰ ਪਤਾ ਲੱਗੇ ਜੀ ਐਦਾਂ ਕਰਕੇ ਵੀਡੀਓ ਹੈ ਜੋ ਬੰਦਾ ਉਹ ਕਰ ਰਿਹਾ ਮੈਂ ਬਹੁਤ ਲੋਕਾਂ ਦੀ ਸਲਾਹ ਲਈ ਲੇਖਿਆ ਜੀ ਇਹ ਇੱਕ ਵੀਡੀਓ ਹੈ ਵੀ ਮੈਂ ਪੁਲਿਸ ਨੂੰ ਕਾਰਵਾਈ ਨੂੰ ਕਹਿ ਰਹੀ ਆ ਤੇ ਤੇ ਕਾਰਵਾਈ ਹੋ ਨਹੀਂ ਰਹੀ ਵੀ ਮੈਨੂੰ ਕੀ ਕਰਨਾ ਚਾਹੀਦਾ ਮੈਨੂੰ ਲੋਕਾਂ ਦੇ ਵਿੱਚ ਚੁੱਪੀ ਕਰ ਜਾ ਨਹੀਂ ਉਹਨਾਂ ਦਾ ਬੰਦਾ ਬੁਲਾ ਕੇ ਪ੍ਰਧਾਨ ਲਾ ਦੇ ਕਹਦੇ ਕਮੇਟੀ ਨੂੰ ਸਪਾਸ ਕਰਦੇ ਵੀ ਉਹਨਾਂ ਦਾ ਬੰਦਾ ਪ੍ਰਧਾਨ ਲਾ ਦੇ ਤੇ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਮੈਂ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਜਦ ਕਿ ਮੈਨੂੰ 24 ਤਰੀਕ ਦਾ ਪਤਾ 27 ਤਰੀਕ ਨੂੰ ਸਾਰਾ ਵਾਪਰਿਆ ਮੈਂ ਤਾਂ ਕਿਸੇ ਨੂੰ ਨਹੀਂ ਕਿਹਾ ਮੈਂ ਪ੍ਰਸ਼ਾਸਨ ਨੂੰ ਨਹੀਂ ਕਿਹਾ ਮੈਂ ਕੋਈ ਇਲਾਕੇ ਦੇ ਵਿੱਚ ਕਹਿ ਦੇਵੇ ਕੋਈ ਬੰਦਾ ਕਿਸੇ ਨੂੰ ਰੋਕਿਆ ਹੋਵੇ ਵੀ ਭੈਣ ਚੀਰੋ ਨਹੀਂ ਤੇ 27 ਤਰੀਕ ਨੂੰ ਲੋਕਾਂ ਨੇ 27 ਤਰੀਕ ਨੂੰ ਲੋਕਾਂ ਨੇ ਆਪਰੇਟਰਾਂ ਨੇ ਉੱਥੇ ਆਪਣੀ ਕਮੇਟੀ ਚੁਣ ਲਈ ਉਹ ਵੀਡੀਓ ਲੋਕਾਂ ਨੇ ਵਾਇਰਲ ਕਰ ਦਿੱਤੀ ਉਹ ਵੀਡੀਓ ਦੇ ਵਿੱਚ ਕਿੰਨੀ ਸੱਚਾਈ ਉਹ ਜਾਂਚ ਦਾ ਵਿਸ਼ਾ ਪ੍ਰਸ਼ਾਸਨ ਉਹਦੀ ਜਾਂਚ ਕਰੇ ਤੇ ਜਿਹੜਾ ਦੁੱਧਾ ਦੁੱਧਾ ਜਿਹੜਾ ਪਾਣੀ ਦਾ ਪਾਣੀ ਲੋਕਾਂ ਦੇ ਵਿੱਚ ਸਾਬਤ ਹੋਵੇ ਔਰ ਮੈਂ ਇਹ ਲੜਾਈ ਇੱਥੇ ਬੰਦ ਨਹੀਂ ਕਰੂੰਗੀ ਮੈਂ ਲੜਾਈ ਨੂੰ ਬੰਦ ਨਹੀਂ ਕਰੂੰਗੀ ਅਸੀਂ ਰਾਜਨੀਤੀ ਦੇ ਵਿੱਚ ਆਏ ਸੀ ਆਪਣੇ ਉੱਚੇ ਸੋਚੇ ਕਰਤਾਰ ਦੇ ਕਰਕੇ ਮੇਰੇ ਲੋਕਾਂ ਦੇ ਕਰਕੇ ਤੁਸੀਂ ਲੋਕ ਮੇਰੀ ਤਾਕਤ ਹੋ ਤੁਹਾਡੇ ਕਰਕੇ ਅੱਜ ਮੈਂ ਮੈਲੇ ਬਣੀ ਆ ਔਰ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਕੰਮ ਵੀ ਕਰੂੰਗੀ ਤੇ ਮੈਂ ਆਪਣਾ ਮਾਨ ਸਨਮਾਨ ਜਿਨ੍ਹਾਂ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਮਨ ਮਾਨ ਸਨਮਾਨ ਨੂੰ ਥੇਸ ਪਹੁੰਚਾਈ ਹੈ ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ ਚਾਹੇ ਡੀਜੀਪੀ ਦੇ ਕੋਲ ਚਾਹੇ ਕਾਨੂੰ ਕੋਟਾਂ ਦੇ ਵਿੱਚ ਅਦਾਲਤਾਂ ਦੇ ਵਿੱਚ ਜਾਣਾ ਪਵੇ ਮੈਂ ਇਹਦੀ ਕੇਸ ਦੀ ਪੈਰਵਾਈ ਕਰੂੰਗੀ ਤੇ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਲੜਾਈ ਉਹ ਲੜੂੰਗੀ ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਇਸ ਲੜਾਈ ਨੂੰ ਮੈਂ ਇਕੱਲੀ ਨਹੀਂ ਲੜ ਸਕਦੀ ਇਸ ਲੜਾਈ ਦੇ ਵਿੱਚ ਮੈਨੂੰ ਤੁਹਾਡਾ ਸਾਫ਼ ਚਾਹੀਦਾ ਕੋਈ ਬੰਦਾ ਇਹ ਸਾਬਤ ਕਰ ਦੇਵੇ ਕਿ ਐਮਐਲਏ ਨੇ ਕਿਸੇ ਤੋਂ ਮਨਜੀਤ ਸਿੰਘ ਕਾਕਾ ਤੋਂ ਜਾਂ ਜਜੀ ਤੋਂ 55 ਲੱਖ ਦਾ ਵਿਕੀ ਦਾ ਨਾਮ ਲੈ ਰਹੇ ਨੇ ਕਿਸੇ ਬੰਦੇ ਤੋਂ ਕੋਈ ਰੁਪਈਆ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ ਤਾਂ ਮੈਂ ਤੁਹਾਡੀ ਦੇਣਦਾਰ ਹੋਵਾਂਗੀ ਪਰ ਇਹਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਜਿਹੜੀ ਸਚਾਈ ਹੋਣੀ ਚਾਹੀਦੀ ਮੈਂ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੀ ਆਪਾਂ ਸਾਰੇ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਉਹ ਜਿਹੜਾ ਮੇਰੇ ਸਿਰ ਮੱਥੇ ਆ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਜਿਹਨੂੰ ਵੀ ਲੱਗਦਾ ਕਿ ਇੱਕ ਸਾਜ਼ਿਸ਼ ਦੇ ਤਹਿਤ ਤੁਹਾਡੀ ਹੀਟਰ ਨੂੰ ਤੁਹਾਡੀ ਐਮਐਲ ਨੂੰ ਤੁਹਾਡੀ ਛੋਟੀ ਭੈਣ ਨੂੰ ਤੁਹਾਡੀ ਧੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਬਦਨਾਮ ਕੀਤਾ ਗਿਆ ਕਾਹ ਸਾਰੇ ਲੋਕ ਮੇਰੇ ਨਾਲ ਉੱਠ ਕੇ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਪਾਂ ਜਾਵਾਂਗੇ ਉੱਥੇ ਆਪਣੀ ਜਿਹੜੀ ਸ਼ਿਕਾਇਤ ਨੂੰ ਦਰਜ ਕਰਾ ਕੇ ਆਵਾਂਗੇ ਸੋ ਇਹਨਾਂ ਕਹ ਜੀ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਵਾਹੀ ਦੀ ਕਦਰ ਕਰਦਾ